ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਤੇ ਆਪਣੇ ਭਾਈ ਕਹਿੰਦੇ ਦਿਨ ਮੈਨੂੰ ਲੱਗਦਾ ਠੰਡੇ ਚੱਲੀ ਜਾਂਦੇ ਆ, ਹਜੇ ਗਰਮ ਨਹੀਂ ਹੋ ਰਹੇ, ਨਾ ਤਾਂ ਕੋਈ ਕੰਮ ਗਰਮ ਹੋ ਰਿਹਾ, ਠੱਪ ਜੇ ਹੋ ਰਿਹਾ ਹਜੇ ਤਾਂ। ਸਟਾਰਟਿੰਗ 'ਚ ਤਾਂ ਤੁਹਾਨੂੰ ਪਤਾ ਇਦਾਂ ਹੀ ਹੁੰਦਾ ਹੈਗਾ। ਤੇ ਕੱਲ੍ਹ ਜਿਵੇਂ ਕੱਲ੍ਹ ਵਾਲੇ ਮੈਂ ਤੁਹਾਡੇ ਬਲੌਗ 'ਚ ਦਿਖਾਇਆ ਸੀ ਨਾ, ਆਪਣਾ ਨਾ ਮੁਰਗੀ ਦਾ ਚੂਚਾ ਮਰ ਗਿਆ ਸੀ। ਤੇ ਕਬੂਤਰਾਂ ਦੇ ਵੀ ਬਾਹਲੇ ਵਾਰੀ ਮਤਲਬ ਬਿੱਠਾਂ ਮਾਰ ਕੇ ਬਿਮਾਰੀਆਂ ਬਮੂਰੀਆਂ ਲੱਗ ਜਾਂਦੀਆਂ ਤੇ ਪਾਣੀ 'ਚ ਡੁੱਬ ਜਾਂਦੇ ਆ। ਤੇ ਉਹ ਨਾ ਮੈਂ ਐਂ ਫਿਰਦੇ ਫਿਰਦੇ ਨੇ ਕੋਈ ਜੁਗਾੜ ਬਣਾਇਆ, ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਅੱਜ। ਤੇ ਇਹ ਵੀਡੀਓ ਆਪਣੀ ਸਪੈਸ਼ਲ ਉਹ ਜੁਗਾੜ ਦਿਖਾਉਣ ਵਾਸਤੇ ਆ ਵੀ ਜੇ ਕਈ ਵਾਰ ਚੂਚੇ ਡੁੱਬ ਜਾਂਦੇ ਆ ਜਾਂ ਕਬੂਤਰ ਬਿੱਠਾਂ ਮਾਰਦੇ ਆ ਨਾ, ਉਹ ਤਾਂ ਟਰੇਆਂ ਮਿਲਦੀਆਂ ਪਰ ਉਹ ਮੁੱਲ ਮਿਲਦੀਆਂ ਗੀਆਂ, ਮਹਿੰਗੀਆਂ ਪੈਂਦੀਆਂ ਗੀਆਂ। ਆਪਣਾ ਜਮਾਂ ਸਸਤੇ 'ਚ ਤੁਹਾਡਾ ਕੰਮ ਸਾਰਾਂਗੇ ਤੇ ਵੀਡੀਓ ਦਿਖਾਉਣਾ ਤੁਹਾਨੂੰ ਫਿਰ ਆਪਾਂ ਬਣਾ ਕੇ। ਆਹ ਟਰੇ ਸੀ ਆਪਣੀ ਹਨਾ, ਇਹ ਨਾ ਆਪਾਂ 300 ਦੀ ਲਿਆਏ ਸੀ ਮੈਨੂੰ ਲੱਗਦਾ, ਤੇ 300 ਦੀ ਲਿਆਏ ਸੀ। ਇਹਦੇ ਵਿੱਚ ਕੀ ਆ, ਬੰਦੇ ਨੂੰ ਪਾਉਣਾ ਔਖਾ ਜੁਗਾੜਮੈਂਟ, ਕਣਕ ਕੁਣਕ ਪਾਉਣੀ ਔਖੀ ਆ, ਪਾਣੀ ਤਾਂ ਤੁਹਾਨੂੰ ਪਤਾ ਪੈਂਦਾ ਨਹੀਂ ਇਹਦੇ ਵਿੱਚ। ਸੋ ਫਿਰ ਆਪਾਂ ਬੈਠੇ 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 ਨੇ ਧੂਈ ਤੇ ਹਨਾ ਜੁਗਾੜ ਬਣਾਇਆ ਇੱਕ ਬਹੁਤ ਘੈਂਟ, ਤੁਹਾਨੂੰ ਦਿਖਾਈਏ। ਸੋ ਇਹ ਹੈਗਾ ਜੁਗਾੜ, ਵੱਢ ਕੇ ਗੇਲਣ ਕਹਿੰਦੇ ਵਾਧੂ ਪਏ ਹੁੰਦੇ ਆ ਘਰਾਂ 'ਚ, 10-20 ਰੁਪਏ 'ਚ ਤਿਆਰ ਹੋ ਜਾਂਦਾ। ਇਹਦੇ ਵਿੱਚ ਜਿਵੇਂ ਮਰਜ਼ੀ ਕਣਕ ਪਾ ਦਿਓ। ਤੇ ਇਹਦੇ ਇੱਧਰਲੇ ਪਾਸੇ ਵੀ ਗਲਾ ਕੱਢ ਸਕਦੇ ਹਾਂ ਆਪਾਂ, ਪਰ ਮੈਂ ਕੱਢਿਆ ਨਹੀਂ ਹੈਗਾ, ਮਹਾਂ ਇਹਨੂੰ ਇੱਕ ਪਾਸੇ ਰੱਖਾਂਗੇ ਨਾ। ਤੇ ਆਹ ਬਣਾਇਆ ਆਪਾਂ ਕਣਕ ਵਾਸਤੇ। ਸੋ ਇਹ ਵੱਡਾ ਗਲਾ ਕੱਢ ਲਿਆ ਥੋੜ੍ਹਾ ਜਿਹਾ, ਇਹਦੇ ਵਿੱਚ ਆਪਾਂ ਕਣਕ ਪਾ ਦਿਆ ਕਰਾਂਗੇ, ਡੱਕ ਦਿਆ ਕਰਾਂਗੇ। ਤੇ ਹੁਣ ਇਹ ਆਪਾਂ ਖੁੱਡੇ 'ਚ ਧਰਦੇ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਇਹ 'ਚ ਪਾਣੀ ਪੀਂਦੇ ਨੇ ਕਬੂਤਰ ਤੇ ਕਿਵੇਂ ਖਾਂਦੇ ਨੇ ਕਣਕ। ਲਓ ਜੀ, ਕਹਿੰਦੇ ਇਹਦੇ ਵਿੱਚ ਆਪਾਂ ਪਾ ਤੀ ਕਣਕ। ਸੋ ਇਹਨੂੰ ਆਪਾਂ ਧਰਤਾ ਇੱਥੇ ਤੇ ਇਹਦੇ ਵਿੱਚ ਪਾਣੀ ਭਰਤਾ। ਤੇ ਹੁਣ ਇਹ ਕਬੂਤਰ ਸਾਰੇ ਇਹਦੇ ਵਿੱਚੋਂ ਖਾ ਸਕਦੇ ਆ, ਕਿਉਂਕਿ ਜਦੋਂ ਨਾ ਮਤਲਬ ਉਹ ਟਰੇ ਧਰੀ ਪਈ ਆ, ਉਹ ਡੈਡੀ ਨੇ ਧਰੀ ਹੋਈ ਆ, ਤੇ ਉਹਦੇ ਵਿੱਚੋਂ ਜਦੋਂ ਖਾਂਦੇ ਨੇ ਕਬੂਤਰ, ਕਈ ਵਾਰ ਬਿੱਠਾਂ ਮਾਰਦੇ, ਜਿਵੇਂ ਪਈਆਂ ਬਿੱਠਾਂ ਵਿੱਚ, ਤੇ ਉਹਦੇ ਨਾਲ ਇਹਨਾਂ ਨੂੰ ਕਬੂਤਰਾਂ ਨੂੰ ਬਿਮਾਰੀ ਲੱਗਦੀ ਆ। ਰੇਤਾ ਵੀ ਬੁੱਕਦਾ ਸੀ ਅਸੀਂ, ਸੋ ਨਾ ਬਿਮਾਰੀ ਬਮੂਰੀ ਲੱਗ ਜਾਂਦੀ ਆ। ਇਹ ਸਭ ਤੋਂ ਸਸਤਾ ਜੁਗਾੜ ਆ ਕਹਿੰਦੇ। ਕਬਾੜੀਏ ਦੇ ਵਗ ਜਾਓ, ਵੱਡੇ ਕਬਾੜੀਏ ਦੇ ਕਿਸੇ ਦੇ ਵੀ, ਉੱਥੇ ਗੇਲਣ ਵਾਧੂ ਪਏ ਹੁੰਦੇ ਆ। 5 ਤੋਂ ਲੈ ਕੇ 10 ਰੁਪਈਆਂ ਤੱਕ ਆਰਾਮ ਨਾਲ ਮਿਲ ਜੂ, 10 ਦਾ ਨਹੀਂ ਮਿਲਿਆ ਤਾਂ 15 ਦਾ ਆਰਾਮ ਨਾਲ ਮਿਲ ਜੂ ਇਹ। ਤੇ ਲਿਆ ਕੇ ਇਹ ਜੇ ਮੰਨ ਲਓ ਉਈਆਂ ਹੀ ਮਿਲ ਗਈਆਂ ਨਾ ਢੋਲੀਆਂ ਹੀ ਆ, ਘੱਟੋ ਘੱਟ 5 ਢੋਲੀਆਂ ਜਿਵੇਂ ਮਰਜ਼ੀ ਲਿਆ ਕੇ ਰੱਖ ਦਿਓ ਖੁੱਡੇ 'ਚ ਨਾ। ਜੇ ਕਈ ਵਾਰੀ ਖਰਾਬ ਹੁੰਦੀ ਆ, ਕੁਛ ਵੀ ਹੁੰਦਾ, ਦੂਜੀ ਲਾ ਦਿਓ ਬਾਅਦ 'ਚ। ਤੇ ਜੇ ਕਈ ਵਾਰੀ ਜਿਵੇਂ ਕਈ ਵਾਰੀ ਵੱਡਾ ਮੁਰਗੀਆਂ ਦਾ ਫਾਰਮ ਪਾਉਣਾ ਹੁੰਦਾ ਕਿਸੇ ਨੇ, ਬਾਹਲਾ ਵੱਡਾ ਵੀ ਨਹੀਂ, ਮਤਲਬ 500 ਮੁਰਗੀ ਦਾ, ਜਿਵੇਂ ਮੈਂ ਉੱਧਰ ਐਂ ਜੁਗਾੜ ਕਰੂੰਗਾ ਚੂਚਿਆਂ ਵਾਸਤੇ। ਸੋ ਚੂਚਿਆਂ ਵਾਸਤੇ ਤੇ ਵਧੀਆ ਵੱਡੀਆਂ ਮੁਰਗੀਆਂ ਵਾਸਤੇ ਇਹਨਾਂ ਨੂੰ ਉੱਤੋਂ ਵੱਢ ਲਿਓ ਢੋਲੀਆਂ ਨੂੰ। ਜਿਵੇਂ ਹੁਣ ਢੋਲੀ ਹੁਣ ਆਪਾਂ ਇੱਥੋਂ ਵੱਢੀ ਆ ਨਾ, ਥੱਲੋਂ ਇੱਥੋਂ ਵੱਢੀ ਆ ਇਹ, ਇਹਨੂੰ ਜਿੰਨਾ ਉੱਤੋਂ ਵੱਢ ਸਕਦੇ ਹੋ ਉਨਾ ਉੱਤੋਂ ਵੱਢ ਲਿਓ, ਪਾਣੀ ਉਹਦੇ ਵਿੱਚ ਵੱਧ ਪੈ ਜਾਊਗਾ। ਆਹ ਵੀ ਇਹ ਗਲਤ ਕਰਤਾ ਮਾੜਾ ਜਿਹਾ, ਇਹ ਜ਼ਿਆਦਾ ਚੌੜਾ ਵੱਢਿਆ ਗਿਆ ਮੈਥੋਂ, ਤੇ ਇਹਨੂੰ ਮਤਲਬ ਛੋਟਾ ਵੱਢ ਕੇ ਨਾ, ਚਾਹੇ ਇਹਨੂੰ ਉੱਤੋਂ ਹੋਰ ਵੱਢ ਲਓ, ਆਹ ਚੀਜ਼ ਵੱਢ ਕੇ ਇਹਨੂੰ ਛੋਟਾ ਬਣਾ ਕੇ ਉਹ ਕਰ ਸਕਦੇ ਹੋ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਆਪਣੀਆਂ ਮੁਰਗੀਆਂ ਤੇ ਚੂਚੇ ਕਹਿੰਦੇ ਪੰਜ ਰਹਿ ਗਏ, ਦੋ ਮਰ ਗਏ ਇਹਨਾਂ ਚੋਂ, ਤੇ ਇੱਕ ਮੁਰਗੀ ਹੋਰ ਵੀ ਬੱਚੇ ਕੱਢੀ ਜਾਂਦੀ ਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਅੱਜ। ਤੇ ਆਹ ਮੁਰਗੀ ਨੇ ਆਪਣੀ ਨੇ ਇੱਥੇ ਉੱਪਰ ਬੱਚੇ ਕੱਢ ਰੱਖੇ ਆ, ਇਹਨੇ ਵੀ ਦੋ ਕੱਢ ਲਏ, ਚਾਰ ਕੱਢੇ ਸੀ ਵੈਸੇ, ਦੋ ਮੁੰਡਾ ਲੈ ਗਿਆ ਸੀ, ਸੋ ਉਹ ਮੋੜ ਗਏ ਸੀ, ਉਹ ਮਰ ਗਿਆ ਇੱਕ ਉਹਨਾਂ ਚੋਂ, ਤੇ ਇੱਕ ਜਿਹੜਾ ਛੱਡ ਕੇ ਗਏ ਸੀ ਉਹ ਵੀ ਵਿਚਾਰਾ ਮਰ ਗਿਆ, ਇਹਨੇ ਰੱਖਿਆ ਨਹੀਂ। ਸੋ ਮੈਨੂੰ ਕਬਾੜ ਚੋਂ ਨਾ ਇੱਕ ਚੀਜ਼ ਹੋਰ ਮਿਲੀ ਸੀ, ਤੇ ਆਹ ਵੀ ਮੈਨੂੰ ਉੱਥੋਂ ਕਬਾੜ ਚੋਂ ਮਿਲੀ ਸੀ। ਇਹ ਐਸ ਲੋਟ ਆ, ਇਹ ਮਤਲਬ ਇਹ ਹੈਗਾ ਜਿਹੜੇ ਕੁੱਤੇ ਨਹੀਂ ਹੁੰਦੇ ਘਰਾਂ 'ਚ ਰੱਖ ਲੈਂਦੇ ਨੇ, ਤੇ ਵਧੀਆ ਤਕੜੇ ਘਰਾਂ ਦੇ ਮੁੰਡੇ ਜਿਹੜੇ ਬੰਦੇ ਰੱਖਦੇ ਨੇ, ਉਹਨਾਂ ਮਹਿੰਗੀਆਂ ਚੀਜ਼ਾਂ ਹੀ ਲਿਆਉਂਦੇ, ਤੁਹਾਨੂੰ ਪਤਾ ਫਿਰ। ਇਹ ਕਿਸੇ ਨੇ ਲਿਆਂਦੀ ਹੋਊ ਤੇ ਦੁਬਾਰਾ ਸਿੱਟਤੀ ਕਬਾੜ 'ਚ, ਤੇ ਕਬਾੜ 'ਚ ਸਿੱਟ ਗਈ। ਇਹ ਨਾ ਹੁਣ ਆਪਾਂ ਇਹਨੂੰ ਮੂਧੀ ਮਾਰ ਕੇ ਦੇਖੋ, ਇਹਦੇ ਵਿੱਚ ਚੂਚਿਆਂ ਵਾਸਤੇ ਪਾਣੀ ਪਾ ਸਕਦੇ ਹਾਂ, ਜਮਾਂ ਨਹੀਂ ਚੂਚਾ ਡੁੱਬਦਾ। ਜੇ ਐਂ ਰੱਖਾਂਗੇ, ਐਂ ਇਹਦੇ ਵਿੱਚ ਡੁੱਬ ਸਕਦਾ। ਇਹਨੂੰ ਮੂਧੀ ਮਾਰ ਕੇ ਚੂਚਿਆਂ ਨੂੰ ਪਾਣੀ ਪਾ ਕੇ ਰੱਖਾਂਗੇ, ਸੋ ਇਹ ਆਪ ਹੀ ਰੱਖ ਦੂਗਾ ਲੀਲਾ। ਸੋ ਇਹ ਛੋਟਾ ਜਿਹਾ ਬਲੌਗ ਆਪਾਂ ਇੱਥੇ ਕਰਦੇ ਹਾਂ ਐਂਡ। ਤੇ ਜਾਣਕਾਰੀ ਵਧੀਆ ਲੱਗੀ ਤੇ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੇ ਜਿਹੜੇ ਕਬੂਤਰਾਂ ਵਾਲੇ, ਮੁਰਗੀਆਂ ਵਾਲੇ ਯਾਰ ਦੋਸਤ ਨੇ, ਸਾਰਿਆਂ ਨੂੰ ਸ਼ੇਅਰ ਕਰ ਦਿਓ, ਤੇ ਆਪਾਂ ਅੱਗੇ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਰਹਾਂਗੇ। Okay, bye.